ਲਓ ਵੀ ਦੋਸਤੋ, ਆਪਾਂ ਮੁਰਗੀਆਂ ਵੀ ਰੱਖ ਲਈਆਂ ਤੇ ਖਰਗੋਸ਼ ਵੀ ਰੱਖ ਲਏ। ਤੇ ਆਹ ਦੇਖੋ ਚਿੱਟਾ ਖਰਗੋਸ਼ ਕਿੰਨਾ ਸੋਹਣਾ ਲੱਗਦਾ ਬਈ। ਤੇ ਵੜ ਗਿਆ ਵਿੱਚ, ਅੰਦਰ ਨੂੰ ਚਲਿਆ ਗਿਆ। ਉੱਥੇ ਹੋਰ ਵੀ ਇਹਨਾਂ ਦੇ ਬੱਚੇ ਆ ਤੇ ਚਕੋਰਾਂ ਨੇ ਆਪਣੇ ਕੋਲ, ਆਹ ਦੇਖ ਲਓ। ਤੇ ਆਹ ਮੁਰਗੀਆਂ ਰੱਖ ਤਾਂ ਲਈਆਂ, ਪਰ ਆਂਡੇ ਉਂਡੇ ਹਜੇ ਤੱਕ ਕਿਸੇ ਨੇ ਨਹੀਂ ਦਿੱਤੇ। ਬੱਚੇ ਨੇ ਹਜੇ ਕਹਿੰਦੇ, ਕਿਹਾ ਤਾਂ ਸੀ ਵੀ ਥੋੜ੍ਹੇ ਟਾਈਮ ਬਾਅਦ ਆਂਡਿਆਂ 'ਤੇ ਆਉਣ ਲੱਗ ਜਾਣਗੀਆਂ, ਤੇ ਖਾਈ ਜਾਂਦੀਆਂ, ਆਂਡਾ ਉਂਡਾ ਕੋਈ ਦਿੰਦੀਆਂ ਨਹੀਂ ਹਲੇ ਤੱਕ। ਤੇ ਦਿੱਤਾ ਵੀ ਇੱਕ ਅੱਧਾ ਵਿੱਚ ਕਿਸੇ ਨੇ, ਬਾਹਲੀਆਂ ਨੇ ਦਿੱਤੇ ਤਾਂ ਹੈ ਨਹੀਂ। ਆ ਫਿਰਦੇ ਆ, ਕਹਿੰਦੇ ਆ ਫੀਡ ਫੂਡ ਪਾ ਲਓ, ਫੀਡ ਫੂਡ ਵੀ ਖਾਸੀ ਪਾ ਲਈ, ਪਰ ਅਜੇ ਰਿਜ਼ਲਟ ਕੋਈ ਬਾਹਲਾ ਵਧੀਆ ਆਇਆ ਨਹੀਂ। ਮਾੜੇ ਮੋਟੇ ਜਿਹੇ ਕਿਸੇ ਨੇ ਆਂਡੇ ਦਿੱਤੇ ਆ। ਆਹ ਦੇਖੋ, ਜਿਹੜੇ ਆਂਡੇ ਦੀ ਗੱਲ ਕਰਦੇ ਸੀ, ਇੱਕ ਆਂਡਾ ਸਾਨੂੰ ਮਿਲ ਗਿਆ। ਹੁਣ ਇਹ ਸਾਨੂੰ ਸਮਝ ਨਹੀਂ ਲੱਗਦੀ ਇਹ ਆਂਡਾ ਕਾਹਦਾ ਗਾ, ਤੇ ਆਹ ਚਾਰ ਆਂਡੇ ਬੱਤਕਾਂ ਦੇ ਆ। ਹੁਣ ਇਹ ਆਂਡਾ ਦੂਜੇ ਆਂਡਿਆਂ ਨਾਲੋਂ ਛੋਟਾ ਸੀ, ਸਾਨੂੰ ਇਹ ਸਮਝ ਨਹੀਂ ਲੱਗਦੀ ਕਿ ਮੁਰਗੀ ਦਾ ਆਂਡਾ ਕਿ ਬੱਤਕ ਦਾ। ਤੇ ਆਹ ਬੱਤਕਾਂ ਫਿਰਦੀਆਂ, ਤੇ ਵਿੱਚ ਆਪਣੇ ਕੋਲ ਦੋ ਚਾਰ ਅਸੀਲ ਮੁਰਗੇ ਵੀ ਆ। ਲੈ ਆਹ ਦੇਖੋ, ਖਰਗੋਸ਼ ਦੇ ਬੱਚੇ ਫਿਰਦੇ ਆ ਨਾ ਵਿੱਚ, ਤੇ ਇਹਨਾਂ ਵਿੱਚ ਕਾਫੀ ਵਾਧਾ ਗਾ। ਇਹ ਕਾਫੀ ਵਾਰ ਸੂ ਸਾ ਪਈਆਂ, ਤੇ ਹੁਣ ਪਹਿਲਾਂ ਤਾਂ ਇਹਨਾਂ ਦੇ ਬੱਚੇ ਮਰ ਮੁਰ ਗਏ ਸੀ, ਤੇ ਹੁਣ ਬੱਚੇ ਇਹਨਾਂ ਦੇ ਬਚ ਗਏ। ਤੇ ਆਹ ਆਪਾਂ ਪੈਪ ਜਿਹਾ ਲਾਇਆ, ਪੈਪ ਦੇ ਵਿੱਚ ਵੜ ਕੇ ਚਲੀਆਂ ਜਾਂਦੀਆਂ। ਤੇ ਆਹ ਫਿਰਦੀਆਂ ਆਪਣੀਆਂ ਮੁਰਗੀਆਂ, ਤੇ ਮੁਰਗੀਆਂ ਲਿਆਂਦੀਆਂ ਸੀ 100। ਇਹਦੇ ਵਿੱਚੋਂ ਦੇਖਦੇ ਹਾਂ ਵੀ ਕਿੰਨੇ ਮੁਰਗੇ ਤੇ ਕਿੰਨੀਆਂ ਮੁਰਗੀਆਂ ਨਿਕਲਦੀਆਂ। ਹੋਰ ਨਾ ਉਹੀ ਕੰਮ ਹੋ ਜੇ ਵੀ ਮੁਰਗੇ ਬਾਹਲੇ ਨਿਕਲ ਜਾਣ ਤੇ ਮੁਰਗੀ ਇੱਕ ਅੱਧੀ ਰਹਿ ਜੇ। ਤੇ ਦੇਖਦੇ ਹਾਂ ਫਿਰ ਕੀ ਬਣਦਾ। ਧੰਨਵਾਦ।